ਤਿਉਹਾਰਾਂ ਦੇ ਦਿਨ ਚੱਲ ਰਹੇ ਹਨ, ਪਰ ਅੰਮਰਿਤਸਰ ਨਗਰ ਨਿਗਮ ਵੱਲੋਂ ਸ਼ਹਿਰ ਦੀ ਸਫਾਈ ਲਈ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ। ਗੱਲ ਕਰੀਏ ਅੰਮਰਿਤਸਰ ਸ਼ਹਿਰ ਦੀ, ਤਾਂ ਅੰਮਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ ਆਖਿਆ ਕਿ ਕਈ ਵਾਰ ਨਗਰ ਨਿਗਮ ਨੂੰ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਸਫਾਈ ਪ੍ਰਬੰਧ ਕੀਤੇ ਜਾਣ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ ਅਤੇ ਗੰਦਗੀ ਭਰੇ ਮਾਹੌਲ ਵਿੱਚ ਉਹਨਾਂ ਨੂੰ ਰਹਿਣਾ ਪੈ ਰਿਹਾ ਹੈ। ਉਹਨਾਂ ਨੇ ਇੱਕ ਵਾਰ ਫਿਰ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਚੁਕਵਾਇਆ ਜਾਵੇ।
ਇਹਦੇ ਬਾਰੇ ਅਸੀਂ ਤੇ ਸਾਡੀਆਂ ਤੇ ਅਸੀਂ ਆਬਾਦੀ ਦੀ ਗੱਲ ਬਹੁਤੀ ਕਰਨਾ ਚਾਹੁੰਦੇ ਹਾਂ। ਜਿੱਥੇ ਅਸੀਂ ਰਹਿ ਰਹੇ ਹਾਂ, ਸਾਡੇ ਲਾਗੇ ਬੰਨੇ ਇੰਨੇ ਢੇਰ ਲੱਗੇ ਆ ਕੂੜੇ ਦੇ। ਗਲੀਆਂ ਦੇ ਵਿੱਚ ਜੇ ਸੀਵਰ ਕੱਢਦੇ ਆ, ਉਹ ਢੇਰ ਲੱਗੇ ਆ ਮਿੱਟੀ ਦੇ, ਉਹਨੂੰ ਚੁੱਕ ਚੁੱਕਦਾ ਨਹੀਂ ਗਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਲਾਗੇ ਬੰਨੇ ਗਲੀਆਂ ਚੋਂ ਸਾਫ਼ ਸੁਥਰੀਆਂ ਰਹਿਣ, ਕੂੜਾ ਚੁੱਕਿਆ ਜਾਵੇ। ਗੱਡੀ ਕਦੀ ਸਾਡੇ ਉਹ ਇਲਾਕੇ 'ਚ ਆਈ ਨਹੀਂ ਸਾਡੀ ਗਲੀ 'ਚ। ਕਾਰਪੋਰੇਸ਼ਨ ਤੋਂ ਅਸੀਂ ਕਹਿੰਦੇ ਹਾਂ ਸਾਫ਼ ਸੁਥਰਾ ਸਾਰ ਸ਼ਹਿਰ ਰਹੇ। ਹਾਂਜੀ, ਕੂੜਾ ਨਹੀਂ ਹੋਣਾ ਚਾਹੀਦਾ, ਗਲੀਆਂ ਦੀ ਸਫਾਈ ਹੋਣੀ ਚਾਹੀਦੀ ਹੈ। ਬੰਦਾ ਲਾਉਣ ਕਦੀ ਕੋਈ ਝਾੜੂ ਵਾਲਾ ਨਹੀਂ ਅਸੀਂ ਵੇਖਿਆ ਕਦੀ।
ਭਾਜੀ, ਮੇਰਾ ਨਾਮ ਜਸਵਿੰਦਰ ਸਿੰਘ ਜੀ। ਮੈਂ ਸ਼ਹਿਰ ਦੇ ਵਿੱਚ ਦੇਖੋ ਜੀ, ਕੂੜਿਆਂ ਦੇ ਬਹੁਤ ਢੇਰ ਲੱਗੇ ਹੋਏ ਨੇ। ਅੱਗੋਂ ਵਾਲਮੀਕੀ ਪ੍ਰਗਟ ਦਿਵਸ ਆ ਰਿਹਾ ਵਾ, ਦੀਵਾਲੀ ਆ ਰਹੀ ਹੈ, ਪਰ ਪਿਛਲੇ ਕਾਫੀ ਸਮੇਂ ਤੋਂ ਕੂੜਾ ਜਿਹੜਾ ਵਾ ਸ਼ਹਿਰ ਚੋਂ ਚੁੱਕਿਆ ਨਹੀਂ ਜਾ ਰਿਹਾ। ਤੁਸੀਂ ਗਲੀ ਗਲੀ ਜਾ ਕੇ ਦੇਖੋ ਕਿ ਕਿੰਨਾ ਕੂੜਿਆਂ ਢੇਰ ਲੱਗੇ ਆ, ਲੋਕਾਂ ਦੇ ਘਰਾਂ ਦੇ ਬਾਹਰ ਕੂੜਿਆਂ ਦੇ ਢੇਰ ਲੱਗੇ ਨੇ, ਜੋ ਕਿ ਕਲੈਕਟ ਨਹੀਂ ਹੋ ਰਿਹਾ। ਹੁਣ ਆਪ ਦੇ ਮੇਅਰ ਸਾਹਿਬ ਵੀ ਨੇ, ਕਾਰਪੋਰੇਸ਼ਨ ਵੀ ਆਪ ਦੀ ਹੈ, ਪਰ ਕਿਸੇ ਵੀ ਆਮ ਆਦਮੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕੋਈ ਵੀ ਕੂੜਾ ਕਲੈਕਟ ਨਹੀਂ ਕੀਤਾ ਜਾ ਰਿਹਾ, ਨਾ ਤਾਂ ਕਿਸੇ ਘਰ ਚੋਂ ਕੂੜਾ ਚੁੱਕਿਆ ਜਾ ਰਿਹਾ। ਤੁਸੀਂ ਗਲੀ ਗਲੀ ਜਾ ਕੇ ਵੇਖ ਲਓ, ਢੇਰ ਲੱਗੇ। ਬਾਕੀ ਤਾਂ ਤੁਸੀਂ ਛੱਡੋ, ਰਣਜੀਤ ਐਵਨਿਊ ਜਿਹੜਾ ਕਿ ਪੌਸ਼ ਏਰੀਆ ਅੰਮ੍ਰਿਤਸਰ ਦਾ ਮੰਨਿਆ ਜਾਂਦਾ, ਉੱਥੇ ਵੀ ਕੂੜੇ ਢੇਰ ਲੱਗੇ ਨੇ। ਇੰਨੀਆਂ ਬਰਸਾਤਾਂ ਹੋਈਆਂ ਨੇ, ਸੀਵਰੇਜ ਬੰਦ ਪਏ ਨੇ, ਗੋਡੇ ਗੋਡੇ ਬੋ ਆ ਰਹੀ ਹੈ, ਮੱਖੀ ਹੈ, ਮੱਛਰ ਹੈ, ਕੋਈ ਸਪਰੇਅ ਨਹੀਂ ਹੋ ਰਿਹਾ, ਕੋਈ ਵੀ ਕੰਮ ਸ਼ਹਿਰ ਦੇ ਵਿੱਚ ਨਹੀਂ ਹੋ ਰਿਹਾ ਇਸ ਵੇਲੇ, ਜੋ ਕਿ ਆਪ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਸਰਕਾਰ ਹੈਗੇ ਹਾਂ, ਪਰ ਇਹ ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਆ ਪਾਰਟੀ ਹੈ, ਜੋ ਕਿ ਆਪਣੇ ਘਰਾਂ ਦੇ ਬਾਹਰ, ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਵੇਖੋ, ਕੂੜੇ ਚੁੱਕੇ ਹੋਏ ਨੇ, ਪਰ ਆਮ ਆਦਮੀ ਬੰਦਾ ਜਿਹੜਾ, ਆਮ ਆਦਮੀ ਜਿਹੜਾ ਉਹ ਥੱਕ ਗਿਆ ਇਹਨਾਂ ਨੂੰ ਫੋਨ ਕਰ ਕਰਕੇ, ਕੋਈ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ ਅਤੇ ਕੂੜਿਆਂ ਦੇ ਬਿੱਲ ਬਹੁਤ ਜ਼ਿਆਦਾ ਹੀ ਗੰਦ ਹੈ। ਸਾਡੀ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਘਰ ਘਰ ਤੋਂ ਕੂੜਾ ਚੁੱਕਿਆ ਜਾਵੇ, ਗਲੀ ਗਲੀ ਸਾਫ਼ ਕੀਤੀ ਜਾਵੇ। ਕਾਰਪੋਰੇਸ਼ਨ ਤੋਂ ਅਸੀਂ ਮੰਗ ਕਰਦੇ ਹਾਂ, ਅਫਸਰਾਂ ਨੂੰ ਬੇਨਤੀ ਕਰਦੇ ਹਾਂ ਔਰ ਆਪਣੇ ਜਿਹੜੇ ਕੌਂਸਲਰ ਬਣੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਕੂੜਾ ਚੁਕਵਾਇਆ ਜਾਏ। ਅੱਗੋਂ ਤਿਉਹਾਰਾਂ ਦੇ ਦਿਨ ਨੇ, ਬੱਚੇ ਛੋਟੇ ਨੇ, ਉਹਨਾਂ ਨੇ ਬਾਹਰ ਨਿਕਲਣਾ, ਆਉਣਾ ਜਾਣਾ। ਤੁਸੀਂ ਆਪ ਜਾ ਕੇ ਚੈੱਕ ਕਰ ਸਕਦੇ ਹੋ ਕੀ ਕੁਛ ਹੋ ਰਿਹਾ ਸ਼ਹਿਰ ਦੇ ਵਿੱਚ।